ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੀਆਂ ਕਹਾਣੀਆਂ ਸੁਣਦੇ ਹੋ। ਪਹਿਲਾਂ ਦੋ ਦਿਨ ਪਹਿਲਾਂ ਕਹਾਣੀ ਪਾਈ ਤੀ ਜੱਟ ਤੇ ਲਾਲੇ ਨੇ ਕਰੀ ਖੇਤੀ ਸਾਂਝੀ, ਤੁਸੀਂ ਨੇ ਭਰਵਾਂ ਹੰਗਾਰਾ ਦਿੱਤਾ। ਤਾਂ ਅੱਜ ਪਰਜਾਪਤ ਤੇ ਲਾਲੇ ਦੀ ਸਟੋਰੀ ਲੈ ਕੇ ਤੁਹਾਨੂੰ ਸੁਣਾਉਣ ਲੱਗੇ ਹਾਂ ਵੀ ਅੱਗੇ ਕਿਹਾ ਜਿਹਾ ਜ਼ਮਾਨਾ ਸੀ। ਤਾਂ ਆਪਾਂ ਜ਼ਮਾਨੇ ਦੀ ਵੀ ਗੱਲ ਕਰਾਂਗੇ। ਅੱਜ ਤੋਂ ਤੀਹ ਸਾਲ ਪਹਿਲਾਂ ਜ਼ਮਾਨਾ ਬਹੁਤ ਵਧੀਆ ਸੀ ਵੀ ਜਿਹੜੀ ਬਰਾਦਰੀ, ਜਿਹੜੀ ਕੌਮ, ਜਿਹੜਾ ਉਹਦਾ ਕੰਮ ਹੁੰਦਾ ਸੀ, ਉਹੀ ਬਰਾਦਰੀ ਕੌਮ ਕਰਦੀ ਸੀ, ਦੂਜੀ ਨਹੀਂ ਕਰਦੀ ਸੀ। ਜੇ ਦੁਕਾਨਾਂ ਕਰਦੇ ਤਾਂ ਲਾਲੇ ਕਰਦੇ ਤੇ, ਜੇ ਖੇਤੀ ਕਰਦੇ ਤੇ ਤਾਂ ਜੱਟ ਕਰਦੇ ਤੇ, ਜੇ ਸਮਾਨ ਦੀ ਢੋਆ ਢੋਆਈ ਕਰਦੇ ਤੇ ਤਾਂ ਪਰਜਾਪਤ ਘੁਮਿਆਰ ਕਰਦੇ ਤੇ, ਜੇ ਪਾਠ ਪੂਜਾ ਦਾ ਕੰਮ ਪੰਡਤ ਕਰਦੇ ਤੇ, ਅੱਡੋ ਅੱਡੀ ਜਿਹੜੀਆਂ ਜਾਤਾਂ ਦੇ ਹਿਸਾਬ ਨਾਲ ਕੰਮ ਕਰਦੇ ਤੇ, ਕਿਉਂ ਕੰਮ ਵੀ ਵਧੀਆ ਚੱਲਦੇ ਤੇ, ਨਾ ਇੰਨਾ ਲੋਕਾਂ 'ਚ ਘੁਮਾਣ ਤੀ, ਨਾ ਇੰਨਾ ਕੋਈ ਜ਼ਿਆਦੇ ਬਿਜਲੀ ਦਾ ਪ੍ਰਬੰਧ ਤੀ, ਜਿਵੇਂ ਹੁਣ ਲੋਕਾਂ ਨੂੰ ਏ ਸੀ ਤੋਂ ਬਿਨਾਂ ਸਾਹ ਨਹੀਂ ਆਉਂਦਾ, ਅੱਗੇ ਨਹੀਂ ਤੀ। ਅੱਗੇ ਜੇ ਦੁਕਾਨ 'ਚ ਲਾਲੇ ਲਵੇ ਆਥਣੇ ਕੰਮ ਕਾਰ ਨਿਬੇੜ ਕੇ ਪੰਜ ਪੰਜ ਸੱਤ ਸੱਤ ਬੰਦੇ ਬੈਠੇ ਰਹਿੰਦੇ, ਗੱਲਾਂ ਕਰੀ ਜਾਂਦੇ, ਨਾ ਕੋਈ ਪੱਖਾ ਹੁੰਦਾ ਤੀ, ਨਾ ਕੋਈ ਕੂਲਰ, ਤੇ ਗਰਮੀਆਂ 'ਚ ਵੀ ਬੈਠੇ ਰਹਿੰਦੇ। ਕਿਉਂ ਖੁਰਾਕਾਂ ਦੀਆਂ ਜਵਾਕ ਖੇਡਦੇ ਫਿਰੀ ਜਾਂਦੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ, ਉਹ ਕੋਈ ਅੱਠ ਨੌ ਵਜੇ ਤੱਕ ਕੋਈ ਕਿੰਤੂ ਪਰੰਤੂ ਨਹੀਂ ਹੁੰਦੀ ਤੀ, ਕੁੜੀਆਂ ਮੁੰਡੇ ਇਕੱਠੇ ਖੇਡਦੇ ਫਿਰੀ ਜਾਂਦੇ ਤੇ। ਜਿਹੜਾ ਅੱਜ ਕੱਲ੍ਹ ਦੀ ਪੀੜ੍ਹੀ ਹੈ ਉਹ ਤਾਂ ਪੰਦਰਾਂ ਸਾਲ ਤੋਂ ਟੱਪਦਾ ਨਹੀਂ, ਨਸ਼ਿਆਂ 'ਤੇ ਲੱਗ ਜਾਂਦਾ ਹੈ। ਅੱਗੇ ਬੱਚਿਆਂ ਨੂੰ ਨਸ਼ੇ ਦਾ ਵੀ ਨਹੀਂ ਪਤਾ ਤੀ, ਕਿਉਂ ਫੀਮ ਭੁੱਕੀਆਂ ਤੀਆਂ ਖਾਂਦੇ ਤੇ ਜਿਹੜੇ ਉਹ ਆਪਦੇ ਲੁਕੋ ਕੇ ਰੱਖਦੇ ਤੇ ਜਵਾਕਾਂ ਦੀ ਪਹੁੰਚ ਤੋਂ ਦੂਰ। ਜਵਾਕਾਂ ਨੂੰ ਨਸ਼ੇ ਦਾ ਨਹੀਂ ਪਤਾ ਤੀ, ਜਵਾਕਾਂ ਨੂੰ ਸ਼ਰਾਬ ਤੱਕ ਦਾ ਨਹੀਂ ਪਤਾ ਤੀ, ਜਿਹੜਾ ਅੱਜ ਨਸ਼ਿਆਂ ਦੇ ਦਲਦਲ 'ਚ ਪੰਜਾਬ ਡੁੱਬੇ ਡੁੱਬਿਆ ਪਿਆ। ਤਾਂ ਮੈਂ ਅੱਜ ਗੱਲ ਕਰਦਾ ਇੱਕ ਪਰਜਾਪਤ ਘੁਮਿਆਰ ਤੇ ਲਾਲੇ ਦੀ। ਜਦੋਂ ਲਾਲੇ ਦਾ ਸਮਾਨ ਲਿਆਉਂਦਾ ਹੁੰਦਾ ਸੀ ਘੁਮਿਆਰ ਰੇਹੜੇ ਦੇ ਉੱਤੇ, ਤਾਂ ਉੱਥੇ ਜਾ ਕੇ ਸਮਾਨ ਲਾਹ ਕੇ ਇੱਕ ਦਿਨ ਪਰਜਾਪਤ ਲਾਲੇ ਦੀ ਦੁਕਾਨ 'ਤੇ ਬੈਠ ਗਿਆ। ਜਦੋਂ ਬੈਠਿਆ ਹੋਇਆ, ਜਦੋਂ ਸਾਰੇ ਹੋਰ ਬੰਦੇ ਬਾਗੇ ਆਪੋ ਆਪਦੇ ਘਰਾਂ ਨੂੰ ਹਨੇਰੇ ਹੋਏ, ਤਾਂ ਪਰਜਾਪਤ ਕਹਿੰਦਾ ਲਾਲੇ ਨੂੰ, ਕਹਿੰਦਾ ਸੁਣਾ ਸੇਠ ਕੋਈ ਗੱਲਬਾਤ। ਲਾਲਾ ਕਹਿੰਦਾ ਵੀ ਮੈਂ ਤਾਂ ਮੁੱਲ ਦੀ ਗੱਲ ਸੁਣਾਊਂਗਾ।
ਕਹਿੰਦਾ ਫਰੀ ਦੀ ਰਾਏ ਦੇਣੀ ਮਾੜੀ ਹੁੰਦੀ ਹੈ, ਜੇ ਤਾਂ ਗੱਲ ਸੁਣਨੀ ਹੈ ਤੈਂ ਕਿੰਨੇ ਵਾਲੀ ਸੁਣਨੀ ਹੈ, ਜੇ ਤਾਂ ਪੰਜਾਹ ਪੈਸੇ ਦੇਵੇਂਗਾ ਤਾਂ ਤਾਂ ਅੱਧੀ, ਜੇ ਰੁਪਈਆ ਦੇਵੇਂਗਾ ਤਾਂ ਸਾਰੀ। ਪਰਜਾਪਤ ਕਹਿੰਦਾ ਮੇਰੇ ਲਈ ਤਾਂ ਪੰਜਾਹ ਪੈਸੇ ਨੇ, ਤੂੰ ਸੇਠ ਗੱਲ ਸੁਣਾ ਦੇ। ਕਹਿੰਦਾ ਲੈ ਫਿਰ ਗੱਲ ਸੁਣ ਮੇਰੀ, ਤੈਨੂੰ ਜੇ ਚਾਰ ਬੰਦੇ ਪਿੰਡ ਦੇ ਪੰਚਾਇਤ ਹੁੰਦੀ ਆ ਜਾਂ ਬਾਹਰੇ ਨੇ ਬੰਦੇ ਚਾਰ ਚਾਰ ਜਾਂ ਪੰਜ ਜਾਂ ਸੱਤ, ਤੈਨੂੰ ਘੇਰ ਕੇ ਕੋਈ ਗੱਲ ਕਹਿਣ, ਤੂੰ ਉਹਨਾਂ ਦਾ ਕਹਿਣਾ ਨਾ ਮੋੜੀ, ਉਹਨਾਂ ਦੀ ਤਾਂ ਗੱਲ ਮੰਨਣੀ ਹੈ। ਘੁਮਿਆਰ ਕਹਿੰਦਾ ਫੇਰ? ਕਹਿੰਦਾ ਬਸ ਤੈਂ ਦਿੱਤੀ ਪੰਜਾਹ ਪੈਸੇ ਤੇ ਗੱਲ ਵੀ ਇੰਨੀ ਕੁ ਹੈ। ਤਾਂ ਜਦੋਂ ਲਾਲ ਹਨੇਰਾ ਹੋ ਗਿਆ, ਲਾਲੇ ਨੇ ਦੁਕਾਨ ਲਾਤੀ, ਜਿੰਦਾ ਆਪਦਾ, ਲਾਲਾ ਆਪਦੇ ਘਰੇ ਸੌਂ ਗਿਆ, ਘੁਮਿਆਰ ਆਪਦੇ ਘਰੇ ਵਗ ਗਿਆ। ਤਾਂ ਉਸ ਪਿੰਡ ਵਿੱਚ ਇੱਕ ਸਾਧ ਰਹਿੰਦਾ ਸੀ, ਉਹ ਗੁਜ਼ਰ ਗਿਆ। ਉਹ ਪੰਚਾਇਤ ਵਾਲਿਆਂ ਨੇ ਜਿਹੜੇ ਉਹਦੇ ਕੱਪੜੇ ਲੀੜੇ ਤੇ ਰਜਾਈਆਂ ਗਦੈਲੇ ਜੇ ਜਿਹੜੇ 'ਚ ਬਾਬਾ ਵਿਸਰਾਮ ਕਰਦਾ ਸੀ, ਸੌਂਦਾ ਸੀ, ਉਹ ਉਹਨਾਂ ਨੇ ਦਰਵਾਜ਼ੇ 'ਚ ਰੱਖ ਲਏ ਵੀ ਜਿਹੜਾ ਕੋਈ ਸ਼ਹਿਰ ਜਾਊਗਾ ਉਹ ਗਰੀਬ ਗੁਰਬਿਆਂ ਨੂੰ, ਕੁੱਲੀਆਂ ਵਾਲਿਆਂ ਨੂੰ ਇਹ ਕੱਪੜੇ ਦੇ ਦੂਗਾ ਵੀ ਬਾਬੇ ਦੇ ਵਧੀਆ ਕੱਪੜੇ ਨੇ, ਤਾਂ ਵੀ ਜਿਹੜਾ ਜਾਊਗਾ ਉਹ 'ਚ ਰੱਖ ਦਾਂਗੇ। ਉੱਥੇ ਪੰਚਾਇਤ ਵਾਲੇ ਬੰਦੇ ਖੜ੍ਹੇ ਦਰਵਾਜ਼ੇ 'ਚ। ਤਾਂ ਉੱਧਰੋਂ ਪਰਜਾਪਤ ਵੀ ਰੇਹੜਾ ਲੈ ਕੇ ਸ਼ਹਿਰ ਨੂੰ ਜਾਂਦਾ ਹੁੰਦਾ ਸੀ। ਜਦੋਂ ਉਹ ਦਰਵਾਜ਼ੇ ਨੂੰ ਜਾ ਰਿਹਾ ਪਰਜਾਪਤ, ਉਹਨਾਂ ਲਵੋਂ ਦੀ ਲੰਘਿਆ ਪੰਚਾਇਤ ਵਾਲਿਆਂ ਦੇ, ਤਾਂ ਉਹਨਾਂ ਨੇ ਹਾਕ ਮਾਰ ਲਈ, ਕਹਿੰਦੇ ਪਰਜਾਪਤ ਉਰੇ ਆ। ਉਹ ਵਗ ਗਿਆ ਵੀ ਲਾਲੇ ਨੇ ਕਿਹਾ ਤੀ ਚਾਰ ਬੰਦਿਆਂ ਦੀ ਗੱਲ ਨਹੀਂ, ਗੱਲ ਨਾ ਮੋੜੀ। ਉਹ ਵਗ ਗਿਆ, ਕਹਿੰਦਾ ਆਪਾਂ ਗੱਲ ਮੋੜਦੀ ਨਹੀਂ, ਲਾਲੇ ਨੇ ਤਾਂ ਵਧੀਆ ਕਿਹਾ। ਤਾਂ ਉਹ ਕਹਿੰਦੇ ਪਰਜਾਪਤ ਤੂੰ ਜਾਏਗਾ ਸ਼ਹਿਰ ਨੂੰ, ਆਹ ਜਿਹੜਾ ਸਾਧ ਬਾਬਾ ਗੁਜ਼ਰ ਗਿਆ ਤੀ ਉਹਦੇ ਆਹ ਇੱਕ ਰਜਾਈ ਹੈ, ਗਦੈਲਾ ਹੈ, ਇਹ ਤੂੰ ਜਾ ਕੇ ਉੱਥੇ ਗਰੀਬ ਗੁਰਬੇ ਲੈ ਲੈਣਗੇ, ਤੂੰ ਆਪਦਾ ਨਾਲੇ ਤਾਂ ਕਿਰਾਇਆ ਲੈ ਲਈ, ਨਾਲੇ ਇਹਨਾਂ ਨੂੰ ਲੱਦ ਲੈ ਰੇਹੜੇ 'ਚ। ਉਹ ਕਹਿੰਦਾ ਜੀ ਠੀਕ ਹੈ, ਸੱਤ ਬਚਨ। ਤਾਂ ਪਰਜਾਪਤ ਨੇ ਕੱਪੜੇ ਉਹ ਲੱਦੇ ਰੇਹੜੇ 'ਚ, ਤਾਂ ਪੰਚਾਇਤ ਵਾਲਿਆਂ ਨੇ ਜਿਹੜੇ ਵੀਹ ਪੰਜਾਹ ਰੁਪਈਏ ਕਿਰਾਏ ਦੇ ਬਣਦੇ ਤੇ ਉਹ ਵੀ ਪਰਜਾਪਤ ਨੂੰ ਦੇਤੇ। ਤਾਂ ਜਦੋਂ ਖਤਰਾ ਨਵਾਂ ਤੀ, ਰਸਤਾ ਟੁੱਟਿਆ ਹੋਇਆ ਤੀ ਜਿਹੜਾ ਸ਼ਹਿਰ ਵਾਲਾ ਜਾਂਦਾ ਸੀ, ਜਦੋਂ ਟੁੱਟੇ ਹੋਏ ਰਸਤੇ ਵਿੱਚ ਦੀ ਨਵਾਂ ਲਿਆਂਦਾ ਤੀ ਘੁਮਿਆਰ ਨੇ ਟੱਟੂ ਜਿਹੜਾ ਘੋੜਾ ਜੋੜਦੇ ਤੇ, ਤਾਂ ਉਹ ਲਾਲ ਕੱਪੜੇ ਦੇਖ ਕੇ ਖਤਰਾ ਭੱਜੀ ਗਿਆ। ਜਦੋਂ ਖਤਰਾ ਭੱਜੀ ਗਿਆ, ਜਿਹੜੇ ਉਹ ਸਾਧ ਦੇ ਕੱਪੜੇ ਤੇ, ਉਹ ਸਾਧ ਦਾ ਕਿਹੜਾ ਬੈਂਕ 'ਚ ਖਾਤਾ ਸੀ, ਜਿਹੜੇ ਉਹਦੇ ਠੋਲੂ ਤੇ ਸੋਨੇ ਦੇ ਚਾਂਦੀ ਦੇ, ਉਹ ਆਪਦੇ ਰਜਾਈ ਜਾਂ ਗਦੈਲੇ 'ਚ ਸਿਉਂਦਾ ਦੇ ਤੇ। ਅੱਗੇ ਜਿਹੜੇ ਪੁਰਾਣੇ ਤੇ ਬਜ਼ੁਰਗ ਜਾਂ ਬੁੜੀਆਂ, ਉਹ ਐਂ ਆਪਦੇ ਸਿਉਂ ਲੈਂਦੇ ਤੇ ਬੈਂਕ 'ਚ ਨਹੀਂ ਜਮ੍ਹਾਂ ਕਰਾਉਂਦੇ ਤੇ।
ਕਿਉਂ ਸੋਨੇ ਚਾਂਦੀ ਦੇ ਰੁਪਈਏ ਹੁੰਦੇ, ਉਹ ਆਏਂ ਕੋਈ ਰਜਾਈ ਰਜਾਈ 'ਚ, ਕੋਈ ਗਦੈਲੇ 'ਚ ਸਿਉਂ ਲਾਉਂਦੇ ਤੇ। ਤਾਂ ਉਹ ਸਾਧ ਨੇ ਬਾਬੇ ਨੇ ਵੀ ਉਹ ਗਦ ਗਦੈਲੇ 'ਚ ਸਿਉਂ ਰਖੇ ਤੇ ਸੋਨੇ ਚਾਂਦੀ ਦੇ ਠੋਲੂ। ਤਾਂ ਜਦੋਂ ਖਤਰਾ ਭੱਜੀ ਗਿਆ, ਖਤਰਾ ਭੱਜੀ ਗਿਆ, ਜਦੋਂ ਉੱਚੀ ਉੱਚੀ ਮਾਰੇ ਕੱਪੜੇ ਚੱਕ ਕੇ, ਤਾਂ ਵਿੱਚੋਂ ਠੋਲੂ ਗਿਰਨ ਲੱਗੇ। ਜਦੋਂ ਘੁਮਿਆਰ ਨੇ ਦੇਖਿਆ ਵੀ ਆਵਾਜ਼ ਕਾਹਦੀ ਆਉਂਦੀ ਆ ਫੱਟੇ 'ਤੇ, ਠਣ ਠਣ ਹੋਵੇ, ਤਾਂ ਉਹਨੇ ਰੋਕ ਕੇ ਦੇਖਿਆ, ਕਹਿੰਦਾ ਇਹ ਤਾਂ ਯਾਰ ਬਾਬੇ ਦੇ ਕੱਪੜਿਆਂ 'ਚੋਂ ਕਹਿੰਦਾ ਪੈਸੇ ਨਿਕਲਦੇ ਨੇ। ਜਦੋਂ ਉਹਨੇ ਹੋਰ ਝਾੜੇ ਤਾਂ ਉਹਦਾ ਖਾਸਾ ਗੁਜ਼ਾਰਾ ਜਿਹਾ ਹੋ ਗਿਆ। ਤਾਂ ਬਾਬੇ ਦੀ ਸਾਰੀ ਉਮਰ ਦੇ ਜਿਹੜੇ ਪੈਸੇ ਤੇ ਉਹਨਾਂ ਵਿੱਚ ਸਿਉਂਤੇ ਹੋਏ ਤੇ। ਤਾਂ ਜਦੋਂ ਘੁਮਿਆਰ ਨੇ ਭਰ ਲਿਆ ਗਿੱਝਾ, ਕਹਿੰਦਾ ਵਾਹ ਓਏ ਸੇਠਾ ਤੇਰੇ, ਤੈਂ ਤਾਂ ਕਹਿੰਦਾ ਗੱਲ ਏ ਬਹੁਤ ਵਧੀਆ ਸੁਣਾਈ, ਕਹਿੰਦਾ ਮਾਲੋ ਮਾਲ ਕਰਤੇ। ਕਹਿੰਦਾ ਸੇਠ ਨੇ ਗੱਲ ਤਾਂ ਕਹਿੰਦਾ ਆਪਾਂ ਨੂੰ ਜੇ ਪੂਰੀ ਸੁਣਾ ਦਿੰਦਾ ਫੇਰ ਖਬਰੀ ਦੂਜਾ ਗਿੱਝਾ ਵੀ ਭਰ ਜਾਂਦਾ। ਤਾਂ ਉਹਨੇ ਕੱਪੜੇ ਗਰੀਬ ਗੁਰਬਿਆਂ ਨੂੰ ਦਿੱਤੇ, ਆਪ ਜਿਹੜਾ ਸੌਦਾ ਲੈਣ ਆਉਂਦਾ ਹੁੰਦਾ ਸੀ ਉਹ ਲਾਲੇ ਦਾ, ਉਹਨੇ ਦੁਕਾਨ ਤੋਂ ਜਾ ਕੇ ਉਹ ਲੱਦਿਆ ਵੱਡੀ ਤੋਂ, ਵਾਪਸ ਪਿੰਡ ਨੂੰ ਆ ਆ ਰਿਹਾ। ਜਦੋਂ ਵਾਪਸ ਪਿੰਡ ਨੂੰ ਆਇਆ, ਦੁਕਾਨ 'ਤੇ ਸੌਦਾ ਲਾਤਾ। ਕਹਿੰਦਾ ਸੇਠ, ਕਹਿੰਦਾ ਤੈਂ ਗੱਲ ਤਾਂ ਅੱਧੀ ਸੁਣਾ ਤੀ ਤੀ, ਕਹਿੰਦਾ ਉਹਨੇ ਬਹੁਤ ਵਫਾ ਕਰਿਆ, ਕਹਿੰਦਾ ਜੇ ਪੂਰੀ ਸੁਣਾ ਦਿੰਦਾ, ਕਹਿੰਦਾ ਫਿਰ ਪੰਜਾਹ ਪੈਸੇ ਹੋਰ ਕੱਢ। ਕਹਿੰਦਾ ਲੈ ਫੜ। ਜਦੋਂ ਉਹਨੇ ਪੰਜਾਹ ਪੈਸੇ ਫੜਾਏ, ਕਹਿੰਦਾ ਲੈ ਇਹ ਜਿਹੜੀ ਤੈਨੂੰ ਗੱਲ ਦੱਸੀ ਤੀ ਉਹਨੂੰ ਲੜ ਗੱਠ ਦੇ ਲੈ, ਉਹ ਗੱਲ ਨਾ ਕਦੇ ਭੁਲਾਈਂ। ਬਸ ਕਹਿੰਦਾ ਮਾਲੋ ਮਾਲ ਹੋ ਜਾਏਗਾ। ਕਹਿੰਦਾ ਬਸ ਸੇਠ ਇੰਨੀ ਕਿਹਾ? ਕਹਿੰਦਾ ਹਾਂ। ਗੱਲ ਕਹਿੰਦਾ ਪੂਰੀ ਹੋ ਗਈ। ਤਾਂ ਸੇਠ ਕਹਿੰਦਾ ਤੈਨੂੰ ਮਿਲਿਆ ਕੀ ਹੈ? ਉਹ ਕਹਿੰਦਾ ਮੈਂ ਸਾਧ ਦੇ ਲੈ ਗਿਆ ਸੀ ਕੱਪੜੇ ਲੱਦ ਕੇ, ਉੱਥੋਂ ਪੰਚਾਇਤ ਵਾਲਿਆਂ ਨੇ ਲਦਾਤੇ ਤੇ, ਕਹਿੰਦਾ ਉਹਦੇ ਵਿੱਚ ਤੇ ਪੈਸੇ ਸਿਉਂਤੇ ਹੋਏ। ਉਹ ਕਹਿੰਦਾ ਜਦੋਂ ਰੇਹੜੇ 'ਤੇ ਰੇਹੜਾ ਭੱਜ ਲਿਆ ਜ਼ਿਆਦੇ, ਖਤਰਾ ਡਰ ਗਿਆ। ਉਹ ਕਹਿੰਦਾ ਪੈਸੇ ਰੇਹੜੇ 'ਚ ਠਣ ਠਣ ਕਰਦੇ, ਉਹ ਜਿਹੜਾ ਲੱਕੜ ਦੇ ਫੱਟੇ ਹੁੰਦੇ ਨੇ ਰੇਹੜਿਆਂ ਦੇ, ਖੱਚਰ ਰੇਹੜੇ ਦੇ, ਕਹਿੰਦਾ ਇਹ 'ਚ ਵੱਜੀ ਗਏ। ਕਹਿੰਦਾ ਮੈਂ ਕਿਹਾ ਵੀ ਸੇਠ ਨੇ ਗੱਲ ਬਹੁਤ ਵਧੀਆ ਸੁਣਾਈ ਤੀ। ਉਹ ਲਾਲੇ ਮਾੜੀ ਰਾਏ ਨਹੀਂ ਦਿੰਦੇ ਕਿਸੇ ਨੂੰ, ਜੇ ਆਪਦੀ ਤੇ ਆ ਜਾਣ ਤਾਂ ਚੰਗੀ ਰਾਏ ਦੇਣਗੇ। ਲਾਲੇ ਸਾਹੂਕਾਰ ਬਣਾ ਦਿੰਦੇ ਨੇ ਜੇ ਲਾਲੇ ਆਪਦੀ ਤੇ ਆ ਜਾਣ। ਜੇ ਲਾਲਿਆਂ ਦਾ ਕਿਸੇ ਨਾਲ ਪੰਗਾ ਪੈ ਜੇ, ਫਿਰ ਇਹ ਜਿੰਨੇ ਮਰਜ਼ੀ ਲੱਗ ਜਾਣ, ਚਾਹੇ ਤੇਲੀ ਦੀਆਂ ਤੇਰਾਂ ਵਗ ਜਾਣ, ਫਿਰ ਇਹ ਮੁਕੱਦਮੇ ਰਾਹੀਂ ਆਲੇ ਦਾ ਧੂੰਆਂ ਕੱਢ ਦਿੰਦੇ ਨੇ। ਕਿਉਂ ਲਾਲਾ ਕੌਮ ਇੱਕ ਪੈਸੇ ਬਚਾਉਣ ਵਾਲੀ ਹੈ, ਪੈਸਾ ਇਹਨਾਂ ਲਵੇ ਬਚ ਪਚਦਾ ਹੈ, ਐ ਨਹੀਂ ਪਤਾ ਵੀ ਕਿੱਡਾ ਕੁ ਜੰਗਾੜ ਲਾ ਦੇਣਾ। ਜਿਹੜਾ ਬੰਦਾ ਇਹਨਾਂ ਦੀ ਗੱਲ ਮੰਨ ਗਿਆ, ਫਿਰ ਉਹ ਬੰਦਾ ਪਾਸੇ ਪਾਸ ਹੈ। ਜਿਵੇਂ ਪਰਜਾਪਤ ਇੱਕ ਘੁਮਿਆਰ, ਲਾਲੇ ਨੇ ਗੱਲ ਛੋਟੀ ਜਿਹੀ ਸੁਣਾ ਕੇ ਉਹਦਾ ਕੰਮ ਲੀਹ 'ਤੇ ਚਾੜ੍ਹਿਆ। ਤਾਂ ਜਦੋਂ ਘੁਮਿਆਰ ਘਰੇ ਗਿਆ, ਉਹਨੇ ਆਪਦੇ ਘਰ ਵਾਲੀ ਨੂੰ ਦੱਸਿਆ ਵੀ ਮੈਂ ਤਾਂ ਲਾਲੇ ਤੋਂ, ਲਾਲੇ ਨੇ ਗੱਲ ਜਿਹੜੀ ਦੱਸੀ ਤੀ, ਉਹਨੇ ਤਾਂ ਆਪਣੇ ਵੀ ਜਿਹੜਾ ਕੁੜੀ ਦਾ ਵਿਆਹ ਕਰਨਾ ਉਹ ਤਾਂ ਸਿਉਣਾ ਤਾਂ ਆਪਣੇ ਆਮ ਹੋ ਗਿਆ। ਕਹਿੰਦੀ ਫਿਰ ਤੂੰ ਸ- ਜਿਹੜੀ ਪਰਜਾਪਤ ਦੇ ਘਰ ਵਾਲੀ ਤੀ, ਕਹਿੰਦੀ ਕਦੇ ਵੀ ਨਾ ਤੂੰ ਗੱਲ ਮੋੜੀ, ਕਦੇ ਵੀ। ਜੇ ਚਾਰ ਬੰਦੇ ਖੜ੍ਹੇ ਹੋਣ ਪਿੰਡ ਦੇ, ਜਾਂ ਪਿੰਡ ਦੇ ਪੰਚਾਇਤ ਹੁੰਦੀ ਹੈ, ਕਦੇ ਵੀ ਗੱਲ ਮੋੜਨੀ ਚਾਹੀਦੀ, ਚਾਹੇ ਕੋਈ ਵੀ ਬੰਦਾ ਹੈ। ਇਹ ਤਾਂ ਪਰਜਾਪਤੀ, ਚਾਹੇ ਕੋਈ ਵੀ ਬੰਦਾ ਹੈ ਜਾਂ ਸ਼ਹਿਰ ਦੇ ਪੰਚਾਇਤ ਖੜ੍ਹੀ ਹੈ। ਪਰ ਹੁਣ ਤਾਂ ਅਗਲਾ ਕੀ ਜਾਣਦਾ ਪੰਚਾਇਤਾਂ ਨੂੰ, ਹੁਣ ਤਾਂ ਚਾਹੇ ਪਿੰਡਾਂ ਦੇ ਪਿੰਡ ਇਕੱਠੇ ਹੋ ਜਾਣ ਤਾਂ ਵੀ ਲੋਕ ਜ਼ਬਾਨ ਉਹ ਜ਼ਬਾਨ 'ਤੇ ਨਹੀਂ ਖੜ੍ਹਦੇ। ਜੇ ਕਿਸੇ ਦੇ ਪੈਸੇ ਮੁੱਕਰਨੇ ਹੋਣ ਤਾਂ ਵੀ ਅਗਲਾ ਉਹ ਗੱਲ 'ਤੇ ਨਹੀਂ ਖੜ੍ਹਦਾ। ਅੱਗੇ ਤਾਂ ਚਾਰ ਬੰਦਿਆਂ 'ਚ ਫੈਸਲੇ ਹੁੰਦੇ ਤੇ, ਅੱਜ ਕੱਲ੍ਹ ਤਾਂ ਚਾਹੇ ਚਾਰ ਸੌ ਬੰਦਾ ਲਿਆਵੇ ਤਾਂ ਨਹੀਂ ਅਗਲਾ ਪੈਰਾਂ 'ਤੇ ਪਾਣੀ ਪੈਣ ਦਿੰਦਾ। ਤਾਂ ਅੱਜ ਇਹ ਸਟੋਰੀ ਨਾਲ ਤੁਹਾਡਾ ਸਭ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਜ਼ਰੂਰ ਸੁਣੋਗੇ। ਜਿਹੜੇ ਨਵੇਂ ਆਏ ਹੋ ਸਾਡੇ ਚੈਨਲ ਨੂੰ ਲਾਇਕ ਤੇ ਸਬਸਕ੍ਰਾਈਬ ਕਰਿਓ। ਇੰਨੀ ਕੁ ਸਟੋਰੀ ਨਾਲ ਕੱਲ੍ਹ ਨੂੰ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।